ਬੈਟਿੰਗ ਕੀਤੀ ਹੈ ਤਾਂ ਖੋੜਾ ਪਿਕਚਰ ਜੀ ਜੀ ਪੀਐਮ ਸਾਹਿਬ ਅੱਜ ਪਰਲਾਣ ਮੰਗੇ ਜਿਵੇਂ ਦੇਖ ਲਓ ਕਿ ਅੱਜ ਪਰਲਾਣ ਹੋ ਰਿਹਾ ਹੈ ਬੜੀ ਜਿਹੜਾ ਬਹੁਤ ਕਰ ਰਹੇ ਦਿਲ ਕਪਾਉ ਪਰ ਬੜੀ ਮੰਦਤਾ ਜੀ ਤੱਕ ਦਾ ਲਈ ਸਮਾਣਾ ਵਾਸੀਆਂ ਹੁਣ ਸੱਜਣੀ ਪਈ ਸਾਰੇ ਵਾਸੀਆਂ ਨੂੰ ਇਕੱਲੇ ਸੱਤ ਪਰਿਵਾਰ ਜੀ ਬੱਚੇ ਸਭ ਦੇ ਸੰਗੀਆਂ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਸਕੂਲ ਤੋਂ ਵੜਕੇ ਬਾਕਸ ਆ ਰਹੇ ਸੀ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਐਨਟੀਓ ਜੀ ਜਿਹਦੇ ਉੱਤੇ ਸਤਬਚੰਦ ਸਿੰਘ ਸੀ ਜੀ ਬੜੀ ਬੜੀ ਕਰਦੇ ਨਾਲ ਕੋੜਾ ਨਹੀਂ ਚੱਲਦੀ ਕੋਈ ਚਾਹ ਨਹੀਂ ਉਹ ਕੁਛ ਪਰਵਾਣਾ ਬੰਨੋ ਅੱਜ ਨੇ ਟੀਮ ਨੇ ਜੀ ਕੁਛ ਇਨਸਾਫ ਦੀ ਮੰਗ ਹੈ ਕਿਉਂਕਿ ਬੱਚ ਜਨਤਾ ਦਾ ਪਾਸੇ ਨਹੀਂ ਸਾਈ ਇਹ ਪਰ ਇਹ ਕੀ ਉਹਨਾਂ ਦੇ ਨਾਲ ਖੜੀ ਹੈ ਕਿ ਉਹਨਾਂ ਦਾ ਕੀ ਹੈ ਅਸਲ ਕੀ ਹੈ ਕਿ ਕਿਸੀਆਂ ਬੰਦਨਾਂ ਕੁਤੀਆਂ ਉਹਨਾਂ ਨੂੰ ਕੁਤ ਬੰਦਨਾਂ ਹੱਥੇ ਲੱਗ ਗਏ ਦੋ ਕੁ ਮੰਨ ਮੰਨ ਸਤ ਉਹ ਜੋ ਇਹਨਾਂ ਨੇ ਮੰਗਤੀ ਕੀਤੀ ਹੈ ਜੇ ਉਸ ਪ੍ਰਸ਼ਾਸਨ ਵੱਲੋਂ ਪ੍ਰਪਤ੍ਰਿਤੇਨਾਰ ਐਫ ਆਈ ਆਰ ਨੇ ਕਿ ਕੋਈ ਨੋਕੇਟਿਵ ਅਧਿਕਾਰੀ ਨਹੀਂ ਤੇ ਜਿਹੜੇ ਪੁਲਿਸ ਸਰਕਾਰੀ ਜ਼ਿੰਮੇਵਾਰ ਨਹੀਂ ਉਸ ਬਲੇ ਦੇ ਵਿੱਚ ਉਹਨਾਂ ਨੂੰ ਜਾਇਨ ਹਾਜ਼ਰ ਹੋ ਕੇ ਬਦਲੀ ਨਹੀਂ ਹੋਣੀ ਚਾਹੀਦੀ ਕਿ ਪਰਿਵਾਰਾਂ ਨੂੰ ਦੁਬਾਰਾ ਕੋਈ ਉਸ ਤਰ੍ਹਾਂ ਦੀ ਬਦਗਲ ਹੋਰੀ ਜਾਂ ਕੋਈ ਕੋਈ ਸਾਡੇ ਜਿਹਾ ਇੰਗਰਾਂਤਾਂ ਕੋਈ ਇਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪੈਸਟ ਆਰਡਰ ਦਿੱਤੇ ਗਏ ਨੇ ਕਿ ਜਿਹੜੇ ਟਿੱਕਰ ਵਾਲੇ ਸੀਗੇ ਜੋ ਟਿੱਕਰ ਨਹੀਂ ਹੈਗਾ ਉਹ ਕਈ 100 ਤੋਂ ਉੱਪਰ ਹੈ ਜਿਹਨਾਂ ਸਮਾਨੇ ਦੇ ਚੱਲਦੇ ਨੇ ਇਹ ਮੈਨੂੰ ਬਸ ਸੈਮਾ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਟਿੱਕਰ ਚਲਦੇ ਨੇ ওভারਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਪੱਤਰ ਮਾਲਕ ਸੀਗਾ 19 ਸਾਲ ਦਾ ਕਲਾਸੀਆ ਜਿਸ ਕੋਲ ਡਰਾਈਵਿੰਗ ਲਾਇਸੈਂਸ ਜਦਕਿ ਟਿੱਕਰ ਵਾਸਤੇ ਹੈਵੀ ਦਾ ਲਾਇਸੈਂਸ ਹੈ ਕਿਨੇ ਇਹ ਹਲਕੀ-ਕਿੱਤੀ ਜੱਕ ਮੇਕ ਕੀਦੇ ਨਾਲ ਮੀਰੀ ਕੋ ਘਟਾ ਕੋਈ ਬਖਸ਼ਾ ਉਹਨੂੰ ਵੀ ਕਰ ਕਰਦੇ ਆਦਰ ਦੇ ਦਿੱਤੇ ਕੇ ਤੇ ਚਿੰਗਨ ਮੈਮੋਰੀਅਲ ਪਾਰਕ ਤੇ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਹੈ। ਇਹ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਕਿਤਾਜੀ 15 ਸਕੂਲ ਤੋਂ ਪੜ੍ਹਦੇ ਸੀ। ਅਸਿਆਣੀਪੁਰ ਕਿਪਾਨਾ 15 ਤੋਂ ਦੋ ਆਰਐਸ ਚੁੱਤੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੀ ਪਾਸੇ ਜਾਣਾ ਸੀ। ਤਾਂ ਉਹ ਟਰੈਕਟਰ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀਲ ਦੀ ਹੱਡੀ ਟੁੱਟ ਗਈ। ਉਹ ਮੰਨ ਕੇ ਜਿਸ ਤਰ੍ਹਾਂ ਦੇ ਲੱਗਾ ਜਲ ਨੂੰ ਆਪਨੇ ਸੀ ਬਾਅਦ ਵਿੱਚ ਉਹ ਇਲਾਜ ਕਰਵਾ ਲਿਆ ਪਰ ਫਿਰ ਵੀ ਉਹ ਸੱਚ ਚੋਂ ਪਰ ਨਾ ਬਹੁਤ ਆਪਨ ਜਿਸ ਮੈਂ ਉਹਦੇ ਸੜਕ ਤੇ ਜਦੋਂ ਲੱਗਦਾ ਮੈਨੂੰ ਆਪਨੇ ਵੀ ਇਸ ਕਰਕੇ ਕਿ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਕੈਪਟਨ ਬੀਸੀ ਸੈਮਨ ਕਰਦਾ ਸਾਰਾ ਅੰਦਾ ਬਣਾ ਕੇ ਜਿਹੜਾ ਸਰਵੇ वगैरह ਕੈਸੀ ਦੀ ਕੋਈ ਕੰਨੀ ਨਹੀਂ ਸਕਦਾ ਪਾਤਣਾ ਤੱਕ ਤੇ ਸਿਆਣੇ ਸੀ ਕਿ ਹਸਪਤਾਲ ਵੀ ਨਾ ਕਰ ਰਹੇ ਇਹ ਤੁਨਾ ਸੰਭ ਜੀ ਹਸਤਾਨ ਅਪੀੜੰਦਾ ਸ਼ਾਇਦ ਕੁਝ ਬੱਚਿਆਂ ਨੇ ਜਨਾਬ ਅਕੀਸਰ ਬੋਲੀ ਪੁੱਛਣਾ ਹੈ ਨਾ ਹੈ ਨਾ 13 ਤਰੀਕ ਨੂੰ ਅਸੀਂ ਇਹ ਉਚ ਐਂਬੂਲੈਂਸਾਂ ਦੇਣੀਆਂ ਨੇ ਜੀ ਉਹਦੇ ਚ ਸੱਤ ਐਂਬੂਲੈਂਸ ਜਿਹੜੀਆਂ ਨੇ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਰੱਖੇ ਨੇ ਚਿੰਦਨ ਮੈਮੋ ਉਹਨਾਂ ਦੇ ਚਿੰਦਨ ਮੈਮੋਰੀਅਲ ਐਂਬੂਲੈਂਸ ਨੇ ਤੇ ਅਸੀਂ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਕਾਚੂਫੀਸ਼ਨ ਲਈ ਤਰਾਹਾਂ ਕਰਾਂ। ਹੂੰ। ਪਰ ਇੱਕ ਪਰਿਵਾਰਾਂ ਨਾਲ ਦੀ ਗੱਲ ਹੋਈ ਹੈ ਚਿੰਦਨ ਮੋਰਲ ٹرسٹ ਬਣਾਉਣ ਦੇ। ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ। ਪੁਰਾਂ ਦੇ ਬੱਚੇ ਪੜ੍ਹਾਈ ਬਖੂ ਨਾ ਰਹਿਣ। ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ। ਇਸ ਬਖੂ ਪੜ੍ਹਾਈ ਬਖੂ ਰਹਿ ਜਾਣ ਕਿ ਮਿਹਰਬਾਨੀ ਸਕੇ ਮੈਨੂੰ। ਜਿਹੜੇ ਬਸ ਨਹੀਂ ਬਰੀਨ ਇਸ ਸਮਾਣੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਐਨਨੂਸ ਸਰ ਬਣਾ ਰਹੇ ਹੈ। ਜੋਤੇ 15-20 ਬੱਸਾਂ ਤਾਂ ਪੈਸੇ ਹੀ ਮਿਲਣਗੇ ਪਰ ਜਿਹੜਾ ਇੱਕ ਟਰਸਟ ਬਣਾਉਣਗੇ ਜਿੰਦਗੋੜੇ ਉਹਦੇ ਵਿੱਚ ਵੀ ਸਰਕਾਰ ਆਸੀ ਸੀਐਮ ਸਾਹਿਬ ਕਾਫੀ ਥਾਤੇ ਪੂਰੇ ਪੰਜਾਬ ਦੇ ਵਿੱਚ ਟੈਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਕੋਈ ਪਾਲਿਸੀ ਬਣਾਉਣ ਜਾ ਰਹੇ ਹੋ ਕੋਈ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਕਿਥੋਂ ਨਹੀਂ ਸੀ ਇਹ ਪੋਰਟਸ ਡਿਪਾਰਟਮੈਂਟ ਨੂੰ ਕਰਤਾ ਔਰ ਕਿ ਸਾਰੇ ਟੈਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸੰਭੋ ਇਹ ਕਿਥੋਂ ਚੱਲਦੇ ਓਵਰਲੋਡਡ ਚੱਲਦੇ ਆ ਮੋਸਟ ਹੈਨਾ ਤੇ ਮਾਈਨਿੰਗ ਹੋਵੇਗਾ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬ ਇਹ ਨਬ ਚਲੀਤ ਹੋਣਾਂ ਨਹੀਂ ਕਿ ਕੋਈ ਬਟਨ ਐਕਸੈਸ ਹੀ ਭੜਾ ਜਾ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਏਗੀ ਸਰ ਕਿਉਂਕਿ ਬੱਸਾਂ ਦੇ ਵਿੱਚ ਹਲੇ ਵੀ ਦੇਖਿਆ ਜਾਂਦਾ ਸੀ ਜਦੋਂ ਸਕੂਲ ਚੱਲਦੇ ਸੀ ਕਿ ਉਹਨਾਂ ਦਾ ਕੋਈ ਅਲਰੇਡੀ ਕਰ ਰਿਹਾ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਤੇ ਕਹਿੰਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਜਾ ਘਟਣਾ ਬੰਦ ਹੋਵੇ ਕਿਉਂਕਿ ਛੇਵੀਂ ਸੱਤਵੀਂ ਵਾਲੇ ਬੱਚੇ ਨੇ ਕੁਝ ਸੀਗੇ ਵਿਰੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਾਰੇ ਮਾਪਿਆਂ ਨਾਲ ਗੱਲਾਂ ਕਰਨ ਲੱਗੀ ਸੀ ਕਿ ਆਈਐਸ ਕਿਵੇਂ ਬਣਦੇ ਆਈ ਕਿੰਨੇ ਇੰਟੈਲੀਜੈਂਟ ਬੱਚੇ ਸੁਪਨੇ ਆ ਜੇ ਪੂਰੇ ਕਰਨੇ ਸੀ ਉਹਨਾਂ ਦੇ ਮਾਪਿਆਂ ਦੇ ਪਰ ਪ੍ਰਭਾਤਨ ਦੇ ਜ਼ੋਰ ਮਜੂਦ ਸੀ ਸੰਸਦ ਵਿਧਾਇਕਾਂ ਦਾ ਵੀ ਰੋਲ ਵਿਧਾਇਕਾਂ ਦਾ ਵੀ ਰੋਲ ਦੱਸ ਰਹੇ ਨਹੀਂ ਜੀ ਟਿੱਪਰ ਦੇ ਵਿੱਚ ਕਿ ਵਿਧਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਟਿੱਪਰਾਂ ਤੇ ਮਾਲਕਾਂ ਨਾਲ ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਜੀ ਟਿੱਪਰਾਂ ਦਾ ਜਿਹਦਾ ਜਿਹਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਹੋਣੇ ਦਾ ਕੋਈ ਨਕਸ਼ਾ ਜੀ ਨੇ ਜੇ ਕੋਈ ਕਿ ਪੁਰਾਣੇ ਮਾਮਲੇ 'ਚ ਜਾ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਭੱਜਾ ਨਹੀਂ ਕਰਨਾ ਜਾਂ ਐਫਆਈਆਰ ਬੀਤ ਕਰਨੀ ਫਰੋਂ ਤੇ ਕੋਈ ਨਹੀਂ ਬਖਸ਼ਦਾ ਥੈਂਕ ਯੂ ਸਰ ਥੈਂਕ ਯੂ ਤੇ ਜਿਹੜੀਆਂ ਅੱਜ ਦੇ ਕੋ ਐਕਟੀਵਿਟੀ ਕਰਦਾ ਹਨ ਖਲਾਫ ਤੇ ਬਹੁਤ ਵੈਲਵ ਪਰਵਾਰ ਨੇ ਕੋਈ ਪੈਸੇ ਵੀ ਪਰਮਾਤਮਾ ਨੂੰ ਲੋਕ ਪਰ ਜਦੋਂ ਕਈ ਵਾਰ ਕੀ ਹੈ ਕਿ ਜੈਂਟਸ ਤਾਂ ਜਿਹੜੇ ਕੰਮ ਤੋਂ ਚਲੇ ਜਾਂਦੇ ਮਾਈਂਡ ਸਿਹਤ ਉਹ ਤੋਂ ਡਾਇਬਟੀਜ਼ ਲੇਡੀਜ਼ ਕਰੇ ਬਟ ਅਸੀਂ ਇੱਥੇ ਨੰਮਲ ਦੇਖਦੇ ਡਿਪਰੈਸ਼ਨ ਚ ਟੁੜੇ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਕਿ ਜਿਹੜਾ ٹرسٹ ਹੈ ٹرسٹ ਵੀ ਦੇ ਚੁੱਕਾ ਇੱਕ ਉਹਦੀ ਹਿੱਸਾ ਹੈ ਉਹ ਕੰਮ ਕਰਨ ਸਰਕਾਰ ਉਹਦੇ ਹੈਲਪ ਕਰ ਰਹੀ ਉਹ ਬੱਚ ਹੋਰ ਬੱਚਾ ਕਿਉਂ ਆਪੀ ਆਪਦੀ ਖੁਸ਼ੀ ਦੇ ਤਰਨਾ ਖਤਮ ਕਰ ਰਿਹਾ ਜੀ ਪਰਿਵਾਰ ਹਾਂ ਜੀ ਦਿਨ ਪਰ ਪਰਿਵਾਰ ਨੇ